ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਬਾਈ ਧੂਰੀ ਸ਼ਹਿਰ ਦੇ ਵਿੱਚ ਖੜੇ ਹਾਂ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਬਹੁਤ ਵੱਡੀ ਸੇਵਾ ਕਰਦੇ ਨੇ ਬਾਈ ਜੀ ਹੋਰੀ, ਪਾਲਕੀ ਸਾਹਿਬ ਤਿਆਰ ਕਰਦੇ ਨੇ। ਅੱਜ ਦੇ ਨਹੀਂ ਬਾਈ, ਲਗਭਗ 13-14 ਸਾਲਾਂ ਤੋਂ ਤਿਆਰ ਕਰਦੇ ਨੇ ਬਾਈ ਹੋਰੀ ਪਾਲਕੀ ਸਾਹਿਬ। ਤੇ ਬਾਈ ਦਸ਼ਮੇਸ਼ ਬੋਡੀ ਬਿਲਡਰ ਸਾਰੋਂ ਵਾਲੇ ਧੂਰੀ ਸ਼ਹਿਰ ਦੇ ਵਿੱਚ ਅੱਜ ਆਪਾਂ ਖੜੇ ਹਾਂ ਬਾਈ। ਜਿਹੜੀਆਂ ਆਪਣੇ ਲਵੇ ਅੱਜ ਪਾਲਕੀ ਸਾਹਿਬ ਦੀ ਗੱਲ ਕਰਦੇ ਆਂ ਵੀ ਜਿਹੜੀ ਪਾਲਕੀ ਸਾਹਿਬ ਆਪਾਂ ਤਿਆਰ ਕਰਦੇ ਆਂ, ਕਿਹੜੀ ਕਿਹੜੀ ਗੱਡੀ ਤੇ ਤਿਆਰ ਹੋ ਜਾਂਦੀ ਹੈ ਤੇ ਕਿੱਦਾਂ ਦੀ ਤੁਸੀਂ ਪ੍ਰੈਫਰ ਕਰੋਗੇ ਗੱਡੀ ਤਿਆਰ ਕਰਨ ਵਾਸਤੇ?
ਦੇਖੋ ਜੀ, ਇਹ ਸਾਰੀਆਂ ਕਾਰਾਂ ਤੇ ਵੱਡੀਆਂ ਗੱਡੀਆਂ ਤੇ ਸਾਰੀਆਂ ਤੇ ਹੀ ਹੋ ਜਾਂਦੀ ਹੈ, ਪਰ ਥੋੜ੍ਹਾ ਜਿਹਾ ਐਂ ਆ ਵੀ ਇੰਜਣ ਵੱਡਾ ਹੋਣਾ ਚਾਹੀਦਾ, ਵੀ ਜਿਵੇਂ ਮਰੂਤੀ ਕਾਰ ਆ ਜਾਂ ਉਹ ਜ਼ਿਆਦਾ ਛੋਟੀ ਹੋ ਗਿਆ।
ਹਾਂਜੀ ਹਾਂ। ਹੂੰ ਹੂੰ ਹੂੰ
ਇਹ ਗੱਡੀ ਦੇ ਵਿੱਚ ਜਿੰਨ ਵਾਲਾ ਇੰਜਣ ਹੈ, ਇਹਦੇ ਤੇ ਬਹੁਤ ਸੋਹਣੀ ਤਿਆਰ ਹੋ ਜਾਂਦੀ ਹੈ।
ਜਨ ਦਾ।
ਏਸੀ ਪਾਲਕੀ ਹੈ ਤੇ ਜ਼ਿਆਦਾਤਰ ਬਹੁਤ ਗੁਰੂ ਘਰਾਂ ਦੇ ਬਣਾ ਕੇ ਦਿੱਤੀ ਹੈ ਇਹਦੇ ਨਾਲ ਦੀ ਇੱਕੋ ਵੈਨ ਤੇ।
ਹੂੰ ਹੂੰ ਹੂੰ
ਇਹਦੇ ਤੇ ਬਣੀ ਹੋਈ ਵੀ ਸੋਹਣੀ ਬਣਦੀ ਹੈ, ਬਾਕੀ ਸੁਵਿਧਾ ਵੀ ਬਹੁਤ ਹੈ ਇਹਦੇ ਤੇ।
ਠੀਕ। ਮਤਲਬ ਜਦੋਂ ਦਾ ਆਪਾਂ ਜੁੜਿਆਂਗੇ ਮੇਰੇ ਹਿਸਾਬ ਨਾਲ ਇਹ ਮਤਲਬ 20-25 ਪਾਲਕੀ ਸਾਹਿਬ ਇਹਦੇ ਤਿਆਰ ਕਰਤੇ ਹੋਣਗੇ ਤੁਹਾਨੇ, ਹਨਾ ਜੀ?
ਹੋ ਗਈਆਂ ਹੋਣਗੀਆਂ ਜੀ ਇਹਦੇ ਤੇ ਬਹੁਤ ਬਣਾ ਰਹੇ ਨੇ।
ਹਾਂਜੀ, ਸੇਮ ਕਾਰ ਤੇ।
ਕਿਉਂ ਆਏ ਆ, ਇੱਕ ਤਾਂ ਇਹ ਛੋਟਾ ਸਾਈਜ਼ ਹੈ ਜੀ, ਬਾਜ਼ਾਰ 'ਚ ਤੰਗ ਗਲੀਆਂ 'ਚ ਆਰਾਮ ਨਾਲ ਚਲੀ ਜਾਂਦੀ ਹੈ।
ਹੂੰ ਹੂੰ ਤੇ ਮੈਂ ਤੇ ਗੱਲ ਕਰਾਂ ਬਈ, ਜਿਹੜੀ ਇਹ ਆਪਾਂ ਪਾਲਕੀ ਸਾਹਿਬ ਅੱਜ ਤਿਆਰ ਕਰੀ ਹੈ ਬਾਈ ਜੀ ਹੋਰਾਂ ਨੇ, ਇਹ ਨਾ ਛੱਤ ਛੱਤ ਦੇ ਉੱਤੇ ਤਿਆਰ ਹੋਈ ਹੈ ਤੇ ਗੱਡੀ ਬਿਲਕੁਲ ਨਵੀਂ ਹੈ। ਬਾਈ ਹੋਰਾਂ ਨੇ ਜੰਮੂ ਤੋਂ ਲੈ ਕੇ ਬਈ ਹਨਾ ਸਿੱਧੀ ਉਰੇ ਛੱਡੀ ਹੈਗੀ। ਤੇ ਗੱਡੀ ਮੈਂ ਬਾਈ ਨੂੰ ਕਹਿਣਾ ਦਿਖਾ ਦੂੰਗਾ, 4 ਤਰੀਕ 10ਵਾਂ ਮਹੀਨਾ 2024 ਨੂੰ ਗੱਡੀ ਪਰਚੇਜ ਕਰਕੇ ਸਿੱਧੀ ਉਰੇ ਛੱਡ ਗਏ ਬਾਈ ਹੋਰੀ, ਠੀਕ ਹੈ। ਤੇ ਉਦੋਂ ਬਾਅਦ ਜਿਹੜੀ ਬਿਲਕੁਲ ਨਵੀਂ ਹੈ, ਦੇਖੋ ਸੇਵਾ ਦੇਖੋ ਬਾਈ ਹੋਰਾਂ ਦੀ ਬਾਈ ਹਨਾ, ਵੀ ਯਾਰ ਮਨ ਦੇ ਵਿੱਚ ਭਾਵਨਾ ਹੁੰਦੀ ਹੈ ਵੀ ਆਪਾਂ ਸੇਵਾ ਕਰੀਏ ਬਾਈ, ਬਿਲਕੁਲ ਨਵੀਂ ਗੱਡੀ ਛੱਡੀ ਹੈਗੀ। ਤੇ ਇਹ ਵੀ ਬਹੁਤ ਵੱਡੀ ਜ਼ਰੂਰੀ ਗੱਲ ਹੈ ਬਈ ਹਨਾ, ਵੀ ਜਦੋਂ ਆਪਾਂ ਗੁਰੂ ਸਾਹਿਬ ਦੀ ਬੀੜ ਕਿਸੇ ਪਾਸੇ ਵੀ ਲੈ ਕੇ ਜਾਣੀ ਹੈ, ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਹਨਾ ਵੀ, ਤਾਂ ਉਹ ਗੱਡੀ ਆਪਣਾ ਇਦਾਂ ਪਾਲਕੀ ਸਾਹਿਬ ਦੇ ਵਿੱਚ ਹੀ ਜਾਵੇ, ਕਿ ਨਹੀਂ ਅੰਕਲ ਜੀ?
ਹਾਂਜੀ ਹਾਂ, ਗੁਰੂ ਸਾਹਿਬ ਜਿਵੇਂ ਆਪਾਂ ਨਵੀਆਂ ਗੱਡੀਆਂ ਦੇ ਵਿੱਚ ਮਹਾਰਾਜ ਦੀ ਕਿਰਪਾ ਦੇਖੋ ਕਿੰਨੀਆਂ ਕਿੰਨੀਆਂ ਮਹਿੰਗੀਆਂ ਮਹਾਰਾਜ ਨੇ ਗੱਡੀਆਂ ਆਪਾਂ ਨੂੰ ਦਿੱਤੀਆਂ, ਤੇ ਗੁਰੂ ਸਾਹਿਬ ਵੀ ਗੱਡੀ ਦੇ ਵਿੱਚ ਜਾਣ, ਇਹਦੇ ਨਾਲ ਜ਼ਿਆਦਾ ਸ਼ੋਭਾ ਹੈ, ਮੀਂਹ ਕਣੀ ਤੋਂ, ਮਿੱਟੀ ਤੋਂ, ਧੁੱਪ ਤੋਂ ਬਹੁਤ ਸਹੂਲਤ ਹੈ ਜੀ।
ਹੂੰ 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 ਹਾਂਜੀ ਹਾਂ, ਹਾਂਜੀ ਹਾਂ। ਹੂੰ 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 ਜਿਹੜੀ ਆਪਣੇ ਲਵੇ ਆਮ ਘਰਾਂ ਦੇ ਵਿੱਚ ਗੱਡੀਆਂ ਹੁੰਦੀਆਂ ਨੇ ਬਈ ਹਨਾ, ਉਨੀ ਸੁੱਚਮ ਨਹੀਂ ਰਹਿੰਦੀ ਆਪਣੇ ਤੋਂ।
ਨਹੀਂ, ਉਹਦੇ 'ਚ ਤਾਂ ਦੇਖੋ ਲਿਜਾਣਾ ਕੋਈ ਚੰਗਾ ਵੀ ਨਹੀਂ ਲੱਗਦਾ ਜੀ, ਉਹ ਆਪਾਂ ਘਰੇਲੂ ਗੱਡੀਆਂ ਆਪਦੇ ਵਰਤਣ ਵਾਸਤੇ, ਗੁਰੂ ਸਾਹਿਬ ਵਾਸਤੇ ਤਾਂ ਪਾਲਕੀ ਸਾਹਿਬ ਹੀ ਹੋਣੀ ਚਾਹੀਦੀ ਹੈ।
ਹਾਂ ਹਾਂ ਹਾਂਜੀ ਹਾਂ, ਸਹੀ ਗੱਲ ਹੈ ਜੀ। ਤੇ ਬਈ ਹਨਾ, ਤੇ ਜਿਵੇਂ ਇਹ ਮੈਂ ਤਾਂ ਕਹਿ ਰਿਹਾ ਬਈ ਹਨਾ, ਜਿਵੇਂ ਅੱਜ ਕੱਲ੍ਹ ਬਹੁਤ ਆਪਾਂ ਕਹਦੀਏ ਬੇਅਦਬੀਆਂ ਬਹੁਤ ਕਰ ਰਹੇ ਨੇ ਲੋਕ ਬਈ ਹਨਾ, ਪਤਾ ਨਹੀਂ ਕਿਉਂ ਨਹੀਂ ਸਮਝ ਰਹੇ, ਪਰ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਬਈ ਹਨਾ, ਇਹ ਚੀਜ਼ ਵੀ ਜਿਵੇਂ ਲਿਜਾਣੀ ਹੈ ਹਨਾ ਪਾਲਕੀ ਸਾਹਿਬ, ਤਾਂ ਇਹ ਮੈਨੂੰ ਲੱਗਦਾ ਵੀ ਮੱਚ ਬੈਟਰ ਆ, ਬਹੁਤ ਜ਼ਿਆਦਾ ਸਹੀ ਹੈ, ਸੇਫ ਹੈ।
ਹਾਂ, ਸੇਫ ਹੈ ਜੀ, ਬਹੁਤ ਸੇਫ ਹੈ। ਇਹਦੇ 'ਚ ਆਪਾਂ ਨੂੰ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਹੈ, ਕੋਈ ਡਰ ਡੁੱਕਰ ਨਹੀਂ ਹੈਗਾ।
ਹੂੰ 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 ਹਾਂਜੀ।
ਜਿੱਥੋਂ ਵੀ ਆਪਾਂ ਗੁਰਦੁਆਰਾ ਸਾਹਿਬ ਤੋਂ ਆਪਾਂ ਲੈ ਕੇ ਜਾਂਦੇ ਹਾਂ ਮਹਾਰਾਜ ਸਰੂਪ, ਤੇ ਪਾਲਕੀ ਸਾਹਿਬ ਦੇ ਵਿੱਚ ਲੈ ਕੇ ਜਾਓ, ਨਾ ਤਾਂ ਦੇਖੋ ਏਸੀ ਦੀ ਸੁਵਿਧਾ ਜੀ, ਨਾ ਇਹ ਪੱਖੇ ਲੱਗੇ ਹੋਏ ਨੇ, ਧੂੜ ਮਿੱਟੀ ਤੋਂ, ਮੱਖੀ ਤੋਂ, ਹੋਰ ਕਿੰਨਾ ਮਤਲਬ ਸਾਰੀਆਂ ਚੀਜ਼ਾਂ, ਗੱਡੀ ਤਾਂ ਗੱਡੀ ਹੋਈ ਹੈ ਨਾ ਜੀ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ ਸਾਰੀ ਚੀਜ਼ ਜ਼ਰੂਰ। ਹਾਂ, ਨਾਲੇ ਬੰਦੇ ਵੀ ਇਹਦੇ 5-6 ਬੰਦੇ ਬਹਿ ਜਾਂਦੇ ਨੇ ਬਈ ਹਨਾ।
ਹਾਂ, 6-7 ਸੇਵਾਦਾਰ ਬਹਿ ਜਾਂਦੇ ਨੇ, ਬਹੁਤ ਖੁੱਲ੍ਹੀ ਡੁੱਲੀ ਬਣੀ ਹੋਈ ਹੈ।
ਹਾਂ, ਤੇ ਬਾਕੀ ਡਰਾਈਵਰ ਬਈ ਹਨਾ। ਤੇ ਉਹ ਹੋਰ ਮੈਂ ਗੱਲ ਕਰਾਂ ਬਈ ਨਾਲ ਹਨਾ, ਹੂਟਰ ਬੱਤੀ ਬਾਈ ਹੋਰਾਂ ਲਾਇਆ ਹੈ ਤੇ ਨਾਲ ਜੁੰਟ ਵੀ ਲਾਈ ਹੋਈ ਹੈ ਵੀ ਜਾਂਦੇ ਜਾਂਦੇ ਬਈ ਹਨਾ ਜਾਪ ਹੁੰਦਾ ਹਨਾ ਜੀ?
ਹਾਂਜੀ, ਜਾਪ ਹੁੰਦਾ, ਇਹਦੇ ਐਂਪਲੀਫਾਇਰ ਲੱਗਿਆ ਹੋਇਆ ਤੇ ਚਿੱਪ ਭਰ ਕੇ ਘੜਤਾਲ ਵੀ ਵੱਜਦੀ ਆ, ਸਾਰੇ ਸੁਵਿਧਾ ਇਹਦੇ 'ਚ ਹੈਗੀ ਆ ਜੀ।
ਹਾਂ, ਐਂਪਲੀਫਾਇਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਬਈ ਵਿੱਚ। ਠੀਕ ਹੈ ਜੀ,
ਆਹ ਦੇਖੋ, ਇਹਦੇ ਅੰਦਰ ਵੀ LED ਲਾਈਟਾਂ ਇਹਦੇ ਵਿੱਚ ਲੱਗੀਆਂ ਹੋਈਆਂ ਨੇ ਜੀ, ਥੱਲੇ ਵੀ ਲੱਗੀਆਂ ਹੋਈਆਂ ਨੇ।
ਠੀਕ ਹੈ। ਇਹ ਸਾਰੀਆਂ ਜਗਦੀਆਂ ਲਾਈਟਾਂ ਬਈ ਹਨਾ ਇਹਦੇ ਵਿੱਚ ਨਾ, ਜਦੋਂ ਰਾਤ ਨੂੰ ਤੁਸੀਂ ਦੇਖੋਗੇ, ਰਾਤ ਨੂੰ ਤਾਂ ਹੋਰ ਵੀ ਬਹੁਤ ਸੁੰਦਰ ਦਿਖਣੀ ਹੈ।
ਹਾਂਜੀ ਹਾਂਜੀ
ਤੇ ਇਹ ਸਾਰੀਆਂ ਬਈ ਹਨਾ ਇਹਦੇ ਅੰਦਰ ਆਹ ਦੇਖੋ ਜੀ, ਮੈਂ ਦੇਖ ਰਿਹਾ ਵੀ ਆਹ ਦੇਖੋ ਇਹਦੇ ਵਿੱਚ ਲਾਈਟਾਂ ਵਗੈਰਾ ਪ੍ਰੋਪਰ ਪੂਰੀ ਸੁਵਿਧਾ ਹੈਗੀ ਹੈਗੀ। ਜਿਵੇਂ ਹੁਣ ਆਹ ਦਿਖਾ ਰਿਹਾ ਮੈਂ ਬਾਈ ਹੋਰਾਂ ਨੂੰ ਕਹਿਣਾ ਵੀ ਹਨਾ ਆਹ ਦਿਖਾ ਦਿਓ, ਦੇਖੋ ਇੱਥੇ ਬਾਈ ਹਨਾ ਇੱਥੇ ਸਾਰੀ ਪੂਰੀ ਵਧੀਆ ਜਿਹੜੀ ਨਿਓਨ ਲਾਈਟ ਲੱਗੀ ਹੈ ਪ੍ਰੋਪਰ। ਆਹ ਦੇਖੋ ਨੀਚੇ ਸਾਰੀ ਅੰਦਰ ਸਾਰੀਆਂ ਵੀ ਲਾਈਟਾਂ ਲੱਗੀਆਂ ਹੋਈਆਂ ਬਾਈ ਹੈ। ਤੇ ਇੱਥੋਂ ਆਪਾਂ ਮਹਾਰਾਜ ਦੀ ਆਪਾਂ ਕਹੀਏ ਸਵਾਰੀ ਬਈ ਆਪਾਂ ਅੰਦਰ ਲਿਜਾ ਸਕਦੇ ਆਂਗੇ। ਆਹ ਆਪਣੇ ਲਵੇ ਜਿਹੜੀ ਇਹਦੀ ਬਾਰੀ ਦੀ ਸੁਵਿਧਾ ਦਿੱਤੀ ਹੋਈ, ਇੱਥੋਂ ਦੀ ਆਪਾਂ ਰੱਖ ਸਕਦੇ। ਤੇ ਬਾਈ ਹੋਰਾਂ ਨੂੰ ਉੱਪਰ ਚਾਨਣੀ ਸਾਹਿਬ ਦੀ ਵੀ ਸੁਵਿਧਾ ਦਿੱਤੀ ਹੋਈ ਆ ਬਾਈ, ਇੱਥੋਂ ਦੀ ਆਪਾਂ ਰੱਖ ਸਕਦੇ ਹਾਂ ਅੰਦਰ ਆਪਣਾ। ਬਾਕੀ ਹੋਰ ਗੱਲ ਕਰਾਂ ਵੀ ਪਿੱਛੇ ਵੀ ਆਪਣਾ ਜਿਹੜਾ ਗੇਟ ਰੱਖਿਆ, ਮੈਂ ਪਿੱਛੋਂ ਦਿਖਾਵਾਂ ਮੈਂ ਤੁਹਾਨੂੰ ਅਗਰ ਤਾਂ। ਇਹ ਅੰਕਲ ਜੀ ਇਹਦੇ ਵਿੱਚ ਏਸੀ ਦੀ ਸੁਵਿਧਾ ਤਾਂ ਹੈਗੀ ਹੈ ਗੱਡੀ 'ਚ?
ਹਾਂ ਜੀ, ਇਹ ਗੱਡੀ ਕੰਪਨੀ ਏਸੀ ਹੈ ਜੀ।
ਠੀਕ ਹੈ ਜੀ,
ਕੰਪਨੀ ਏਸੀ ਹੈ ਗੱਡੀ, ਇਹ ਪੱਖੇ ਲੱਗੇ ਹੋਏ ਨੇ, ਪੂਰੀ ਠੰਡੀ ਹੋ ਜਾਂਦੀ ਹੈ ਜੀ ਵਿੱਚੋਂ ਇਹ।
ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਕਹੀਏ 6-7 ਸੇਵਾਦਾਰ ਇਹਦੇ ਵਿੱਚ ਬੈਠ ਸਕਦੇ ਨੇ ਬਈ ਹਨਾ। ਲਾਈਟਾਂ ਆਹ ਦੇਖੋ, 6 ਲਾਈਟਾਂ ਇਹਦੇ ਅੰਦਰ ਲੱਗੀਆਂ ਹੋਈਆਂ ਨੇ, ਪੱਖਾ ਲੱਗਾ ਹੈ, ਅੱਗੇ ਏਸੀ ਹੈ ਬਈ ਹਨਾ, ਦੋ ਪੱਖੇ ਲੱਗੇ ਹੋਏ ਨੇ ਪ੍ਰੋਪਰ ਪੂਰਾ।
ਬੈੱਡ ਬਣਿਆ ਹੋਇਆ ਜੀ ਪੂਰਾ ਵਧੀਆ ਐਨ, ਜਿਵੇਂ ਮਰਜ਼ੀ ਸੇਵਾਦਾਰ ਖੁੱਲ੍ਹਾ ਡੁੱਲਾ ਬੈਠ ਸਕਦੇ ਨੇ, ਵਧੀਆ ਜਗ੍ਹਾ ਖੁੱਲ੍ਹੀ ਆ।
ਠੀਕ ਹੈ ਜੀ। ਲਓ ਬਈ ਹਨਾ, ਜਿਵੇਂ ਸਟੀਲ ਦਾ ਗੇਟ ਲੱਗਿਆ ਪੂਰਾ ਹੈਵੀ, ਇਹਨੂੰ ਲੋਕ ਲੱਗਦਾ।
ਹਾਂ ਜੀ, ਲੋਕ ਲੱਗਦਾ, ਬਾਹਰੋਂ ਅੰਦਰੋਂ ਲਾ ਲਓ, ਬਾਹਰੋਂ ਲਾ ਲਓ, ਦੋਨੇ ਪਾਸੇ ਲੱਗਦਾ।
ਹਾਂਜੀ ਹਾਂ, ਵੀ ਮਤਲਬ ਵੀ ਬਈ ਹਨਾ ਅਗਰ ਜਿਵੇਂ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ ਗੱਡੀ ਖੜੀ ਆ, ਪ੍ਰੋਪਰ ਤਰੀਕੇ ਨਾਲ ਲੌਕ ਕਰਕੇ ਵੀ ਆਪਾਂ ਖੜਾ ਸਕਦੇ ਆ ਗੱਡੀ ਨੂੰ, ਕੋਈ ਅੰਦਰ ਨਾ ਕੋਈ ਅੰਦਰ ਜਾਊਗਾ ਨਾ ਕੋਈ ਅੰਦਰੋਂ ਬਾਹਰ ਆਊਗਾ।
ਹਾਂਜੀ ਹਾਂ।
ਠੀਕ ਹੈ, ਇਸ ਤਰੀਕੇ ਦੀ ਇਹਦੇ ਵਿੱਚ ਸੁਵਿਧਾ। ਤੇ ਇਹ ਹੈਗੀ ਹੈਗੀ ਪੌੜੀ ਦੀ ਸੁਵਿਧਾ ਦਿੱਤੀ ਹੋਈ ਜਿਹੜੀ, ਇਹ ਵੀ ਪੂਰੀ ਹੈਵੀ ਆ, ਅਗਰ ਬੰਦਾ ਚੜ੍ਹਦਾ ਕੋਈ ਉਹ ਤਾਂ ਨਹੀਂ।
ਨਾ ਜੀ ਨਾ, ਪੂਰੀ ਵਧੀਆ ਲੱਗੀ ਹੋਈ ਹੈ ਰੇਲਿੰਗ, ਇਹ ਵੈਲਡਿੰਗ ਵੁਲਡਿੰਗ ਕਰਕੇ ਪੂਰਾ ਤਕੜਾ ਕੰਮ ਕੀਤਾ ਹੋਇਆ ਜੀ।
ਠੀਕ ਹੈ ਜੀ। ਲੈ ਵੀ ਦੇਖ ਰਹੇ ਆਪਾਂ। ਤੇ ਇੱਕ ਹੁਣ ਬਈ ਹਨਾ ਜਿਹੜੀ ਮੇਨ ਆਪਣੀ ਆ ਹਰ ਇੱਕ ਪਾਲਕੀ ਸਾਹਿਬ ਦੇ ਜਿਹੜੇ ਵਿੱਚ ਲੱਗਦੀ ਹੈਗੀ ਆ ਹੈਗੀ ਜਲ ਦੀ ਸੁਵਿਧਾ ਬਈ। ਇੱਥੋਂ ਆਪਣਾ ਨਾ ਜਲ ਦੀ ਸੁਵਿਧਾ ਦਿੱਤੀ ਹੈ ਬਾਈ ਹੋਰਾਂ ਨੇ। ਤੇ ਇੱਧਰ ਅੱਗੇ ਅੱਗੇ ਦਿੱਤਾ ਹੈ ਫੁਹਾਰੇ ਦੀ ਸੁਵਿਧਾ ਦਿੱਤੀ ਹੋਈ ਹੈਗੀ, ਜਿਹਦੇ ਵਿੱਚ ਮਤਲਬ ਜਾਂਦੇ ਕਰਦੇ ਜਿਹੜਾ ਆਪਣਾ ਜਿਵੇਂ ਆਪਾਂ ਜਲ ਆਪਾਂ ਕਰ ਦਿਆਂਗੇ ਹਨਾ, ਤਾਂ ਇੱਥੋਂ ਦੇਖੋ ਫੁਹਾਰਾ ਚੱਲਦਾ। ਆਹ ਦੇਖੋ, ਇਹ 50 ਲੀਟਰ ਦਾ ਟੈਂਕ ਅੰਕਲ ਜੀ ਇਹਦੇ ਵਿੱਚ।
ਹਾਂ ਹੈਗਾ ਜੀ।
ਠੀਕ ਹੈ ਜੀ।
ਇੱਕ ਇਹਦੇ 'ਚ ਹੋਰ ਜੀ ਬਹੁਤ ਵੱਡੀ ਸੁਵਿਧਾ ਹੈ ਵੀ ਦੇਖੋ, ਜਦੋਂ ਮਹਾਰਾਜ ਸਰੂਪ ਆਪਾਂ ਨੇ ਮਹਾਰਾਜ ਦੀ ਬੀੜ ਆਹ ਤਾਂ ਮੰਜੀ ਸਾਹਿਬ ਹੈ ਹੀ ਬਣੀ ਹੋਈ, ਛੋਟਾ ਮੰਜੀ ਸਾਹਿਬ ਬਣਿਆ ਹੋਇਆ, ਤੇ ਆਹ ਜਗ੍ਹਾ ਬਣੀ ਹੋਈ ਜੀ ਪਾਣੀ ਪਾਉਣ ਵਾਸਤੇ।
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ, ਠੀਕ ਹੈ।
ਆਹ ਇੱਥੋਂ ਇਹਨੂੰ ਖੋਲੋ, ਇੱਥੋਂ ਪਾਣੀ ਪੈ ਜਾਂਦਾ ਪਾਈਪ ਨਾਲ। ਤੇ ਇੱਕ ਇਹਦੇ 'ਚ ਹੋਰ ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਜਿਹੜੀ ਬਣਾਈ ਆ ਅਸੀਂ ਨੇ, ਵੀ ਆਹ ਦੇਖੋ, ਆਹ ਕੰਪਨੀ ਦਾ ਗੇਟ ਹੈ ਜੀ ਆਹ ਲੱਗਿਆ ਹੋਇਆ।
ਹਾਂਜੀ ਹਾਂਜੀ
ਜੇ ਆਪਾਂ ਗੇਟ ਖੋਲ ਕੇ ਦੋਨੇ ਸਾਈਡਾਂ ਤੋਂ ਜੇ ਆਪਾਂ ਵੱਡਾ ਮੰਜੀ ਸਾਹਿਬ ਰੱਖਣਾ ਨਗਰ ਕੀਰਤਨ ਵੇਲੇ, ਤਾਂ ਵੀ ਇਹਦੇ ਵਿੱਚ ਟਿਕਦਾ ਜੀ।
ਹੂੰ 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 ਹਾਂਜੀ, ਤਾਂ ਵੀ ਟਿਕਦਾ।
ਹਾਂਜੀ ਹਾਂ।
ਮਤਲਬ ਵੀ ਅਗਰ ਕਿਤੇ ਬਾਹਰ ਆਪਾਂ ਜਾਪ ਕਰਨਾ ਜਾਂ ਆਪਾਂ ਕਹੀਏ ਗੁਰੂ ਗ੍ਰੰਥ ਸਾਹਿਬ ਦਾ ਆਪਾਂ ਨਗਰ ਕੀਰਤਨ ਕਰਨਾ।
ਅੱਜ ਮੈਂ ਨਗਰ ਕੀਰਤਨ ਵੇਲੇ ਆਪਾਂ ਨੇ ਵੱਡਾ ਮੰਜੀ ਸਾਹਿਬ ਰੱਖਣਾ ਜੀ ਵਿੱਚ, ਤਾਂ ਉਹ ਵੀ ਇਹਦੇ 'ਚ ਸੁਵਿਧਾ ਹੈਗੀ ਆ।
ਹਾਂ ਹਾਂ, ਠੀਕ ਹੈ ਜੀ। ਲੈ ਵੀ ਬਈ ਹਨਾ, ਤੇ ਇਹ ਦੇਖੋ ਇਹਦੀ ਬਹੁਤ ਵਧੀਆ ਆਪਾਂ ਕਹਦੇ ਵੀ ਸੁਵਿਧਾ ਉਰੇ ਦਿੱਤੀ ਹੈ, ਅਗਲੇ ਗੇਟ ਰਾਹੀਂ ਆਪਾਂ ਵੱਡੀ ਮੰਜੀ ਸਾਹਿਬ ਵੀ ਰੱਖ ਸਕਦੇ ਇਹਦੇ ਵਿੱਚ ਬਈ ਹਨਾ। ਤੇ ਮੈਂ ਗੱਲ ਕਰ ਰਹੀ ਇਹਦੇ ਕਲਰ ਦੀ ਹਨਾ, ਇਹਦਾ ਕਲਰ ਨੀਚੇ ਤਾਂ ਆਪਾਂ ਗੋਲਡਨ ਕਲਰ ਲਾ ਹੀ ਦਿੱਤਾ, ਇਹ ਸਾਰਾ ਓਰੀਜਨਲ ਕਲਰ ਹੈ ਨਾ ਕੰਪਨੀ ਦਾ ਜੀ?
ਆਹ ਤਾਂ ਪੇਂਟ ਰੀਨ ਵਾਲੇ ਆ ਜੀ, ਆਪਾਂ ਗੋਲਡਨ ਨੀਚੇ ਤਾਂ ਕੀਤਾ ਕਿਉਂਕਿ ਆਪਾਂ ਉੱਤੇ ਸੀਟ ਵੀ ਗੋਲਡਨ ਲਾਈ ਹੈ ਨਾ, ਇਹਦਾ ਤੇ ਉੱਪਰੋਂ ਕੰਬੀਨੇਸ਼ਨ ਗੋਲਡਨ ਹੋ ਗਿਆ, ਵਿਚਾਲੇ ਵਾਈਟ ਹੋ ਗਿਆ, ਨੀਲੇ ਦੀ ਲਿਖਾਈ ਹੋ ਗਈ, ਸੋਹਣਾ ਕਿੰਨਾ ਲੱਗਦਾ ਹੈ।
ਹਾਂਜੀ ਹਾਂ, ਹਾਂਜੀ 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 ਹਾਂ, ਹਾਂਜੀ ਹਾਂ,
ਇੱਕ ਇਹ ਜੰਮੂ ਤੋਂ ਕਢਵਾ ਕੇ ਉਹਨਾਂ ਨੇ ਭੇਜੀ ਹੈ ਜੀ ਨਵੀਂ, ਇਹ ਨਾ ਉਹਨਾਂ ਦਾ ਨੌਜਵਾਨਾਂ ਦਾ ਟਰਸਟ ਬਣਿਆ ਹੋਇਆ, ਉੱਥੇ ਨੇੜੇ ਨੇੜੇ ਗੁਰਦੁਆਰੇ ਬਹੁਤ ਜ਼ਿਆਦਾ ਨੇ ਲਵੇ ਲਵੇ।
ਹਾਂਜੀ ਹਾਂਜੀ, ਹੂੰ ਹੂੰ ਹੂੰ, ਹਾਂਜੀ ਹਾਂਜੀ
ਉਹ ਕਹਿੰਦੇ ਵੀ ਅਸੀਂ ਕਿਸੇ ਵੀ ਗੁਰੂ ਘਰ ਦਾ ਜੇ ਇਹਦੇ ਉੱਤੇ ਨਾਂ ਲਿਖਾਉਂਦੇ ਆ ਵੀ ਤਾਂ ਅਗਲਾ ਕਹਿੰਦਾ ਇਹ ਉਹ ਗੁਰਦੁਆਰੇ ਦੀ ਹੈ ਜੀ, ਆਪਾਂ ਨੂੰ ਪੁੱਛਣਾ ਪਊਗਾ, ਵੀ ਇਸ ਕਰਕੇ ਪੁੱਛਣ ਦੀ ਲੋੜ ਨਹੀਂ, ਵੀ ਇਹ ਉਹਨਾਂ ਦੀ ਸੇਵਾ ਉਹਨਾਂ ਵੱਲੋਂ ਕਰਵਾ ਕੇ ਨੌਜਵਾਨ ਮੁੰਡਿਆਂ ਵੱਲੋਂ, ਬਈ ਉਹ ਜਿੰਨੇ ਵੀ ਗੁਰਦੁਆਰੇ ਨੇ ਜਿਹੜਾ ਮਰਜ਼ੀ ਗੁਰੂ ਘਰ ਲੈ ਜਾਓ, ਉਹ ਕਹਿੰਦੇ ਵੀ ਸਾਨੂੰ ਕੋਈ ਮਨਾਹੀ ਨਹੀਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹੂੰ ਹੂੰ, ਠੀਕ ਹੈ ਵੀ ਪੂਰੀ ਸੰਗਤ ਵੱਲੋਂ ਹਨਾ ਜੀ।
ਹਾਂ, ਵੀ ਗੁਰੂ ਸਾਹਿਬ ਦੀ ਪਾਲਕੀ ਹੈ, ਜਿਹਦਾ ਵੀ ਦਿਲ ਮੰਨਦਾ ਗੁਰਦੁਆਰਾ ਸਾਹਿਬ ਵਾਸਤੇ ਲੈ ਕੇ ਜਾਓ।
ਹੂੰ, ਹਾਂ, ਲਿਖਿਆ ਹੈ ਬਾਈ ਹਨਾ, ਸਮੂਹ ਸੰਗਤ ਵੱਲੋਂ ਬਾਈ ਹਨਾ।
ਹਾਂਜੀ।
ਤੇ ਇਹ ਚੀਜ਼ ਵੀ ਬਾਈ ਬਹੁਤ ਆਪਾਂ ਕਹਦੇ ਵੀ ਹਾਂ।
ਆ ਜਿਹੜਾ ਪੁਲਿਸ ਵੱਲੋਂ ਪਾਲਕੀ ਸਾਹਿਬ, ਇਹ ਇਹਨਾਂ ਦਾ ਕੋਈ ਹੋਊਗਾ ਜੀ, ਕੋਈ ਗੋਤ ਜਾਂ ਕੋਈ ਉਹ ਜਿਹੜੀ ਟਰਸਟ ਬਣਿਆ ਹੋਇਆ ਉਹਦਾ ਕੋਈ ਨਾਂ ਰੱਖਿਆ ਹੋਇਆ ਹੋਊ ਕਿਸੇ, ਉਹ ਉਹਨਾਂ ਨੂੰ ਪਤਾ ਹੋਊਗਾ।
ਹਾਂਜੀ ਹਾਂਜੀ, ਹੂੰ ਹੂੰ, ਠੀਕ ਹੈ ਜੀ।
ਹਾਂਜੀ
ਲਓ ਬਾਈ ਹਨਾ, ਇਹ ਵੀ ਬਹੁਤ ਵੱਡੀ ਸੇਵਾ ਬਾਈ ਹਨਾ, ਵੀ ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਦੇ ਵਿੱਚ ਪਾਲਕੀ ਸਾਹਿਬ ਜਿਹੜੀ ਲਿਜਾ ਸਕਦੇ ਆਂਗੇ, ਸਾਨੂੰ ਵੀ ਕੋਈ ਇਤਰਾਜ਼ ਨਹੀਂ। ਵੀ ਆਪਾਂ ਕਹਿੰਦੇ ਇੱਕ ਪਾਰਟੀਕੂਲਰ ਇੱਕ ਸਿੰਗਲ ਗੁਰਦੁਆਰਾ ਸਾਹਿਬ ਵਾਸਤੇ ਨਹੀਂ, ਹਰੇਕ ਗੁਰਦੁਆਰਾ ਸਾਹਿਬ ਵਾਸਤੇ ਇਹ ਪਾਲਕੀ ਸਾਹਿਬ ਆ ਬਾਈ ਹਨਾ। ਤੇ ਆਪਾਂ ਹੁਣ ਬਾਈ ਨਾਲ ਗੱਲਬਾਤ ਕਰ ਲਈ।
ਹਾਂਜੀ, ਹਾਂ ਕਰੋ ਜੀ।
ਤੇ ਬਾਈ ਹਨਾ ਤੁਹਾਨੂੰ ਬਾਈ ਨਾਲ ਗੱਲ ਕਰਵਾਉਣਾਂਗੇ ਜਿਨ੍ਹਾਂ ਨੇ ਸਾਰਾ ਸਟਿੱਕਰ ਦਾ ਕੰਮ ਕਰਿਆ ਇਹਦੇ ਉੱਤੇ ਬਾਈ ਹਨਾ। ਆਜੋ ਤੁਹਾਡੀ ਗੱਲ ਕਰਾਵਾਂ ਮੈਂ। ਤੇ ਬਾਈ ਆਪਣੇ ਨਾਲ ਬਾਈ ਸ਼ਿੰਦਾ ਆਰਟ ਧੂਰੀ ਤੋਂ ਆਪਣੇ ਨਾਲ ਨੇ, ਤੇ ਇਹਨਾਂ ਨਾਲ ਗੱਲਬਾਤ ਕਰਾਂ ਬਾਈ ਹਨਾ, ਜਿਹੜੇ ਪਾਲਕੀ ਸਾਹਿਬ ਨੂੰ ਹੋਰ ਵੀ ਚਾਰ ਚੰਦ ਲਾ ਦਿੰਦੇ ਨੇ, ਜਿਹੜੇ ਸਟਿੱਕਰ ਦਾ ਕੰਮ ਕਰਦੇ ਨੇ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ ਵੀਰੇ?
ਹਾਂਜੀ, ਬਹੁਤ ਵਧੀਆ ਜੀ।
ਤੇ ਬਾਈ ਅੱਜ ਜਿਹੜੀ ਪਾਲਕੀ ਸਾਹਿਬ ਤਿਆਰ ਕਰੀ ਆ ਜੀ, ਮੈਂ ਕਿਹਾ ਵਾਹ ਕਮਾਲ ਹਨਾ।
ਹਾਂਜੀ,
ਆਪਾਂ ਕਹਿ ਲਈਏ ਵੀ ਸਟਿੱਕਰਾਂ ਨਾਲ ਤਾਂ ਹੋਰ ਵੀ ਗੱਲਬਾਤ ਬਣ ਜਾਂਦੀ ਹੈ ਬਾਈ ਹਨਾ।
ਬਿਲਕੁਲ ਜੀ, ਬਿਲਕੁਲ।
ਬਿਨਾਂ ਸਟਿੱਕਰ ਤੋਂ ਅਗਰ ਆਪਾਂ ਬਾਈ ਹਨਾ, ਤੁਸੀਂ ਆਪ ਹੀ ਇਮੇਜਿਨ ਕਰਕੇ ਚੈੱਕ ਕਰੋ ਵੀ ਬਿਨਾਂ ਸਟਿੱਕਰ ਤੋਂ ਪਾਲਕੀ ਸਾਹਿਬ ਕਿੱਦਾਂ ਲੱਗੂਗੀ।
ਬਿਨਾਂ
ਬਹੁਤ ਵਧੀਆ ਕੰਮ ਆ ਬਾਈ ਹਨਾ ਤੁਹਾਡਾ। ਤੇ ਬਾਈ ਇਹਦੇ ਵਿੱਚ ਕੀ ਕੀ ਆਪਾਂ ਕਹਦੀਏ ਕੰਮ ਕਰਿਆ ਐਤਕੀ, ਤੇ ਹੋਰ ਅੱਗੇ ਕੀ ਕੁਛ ਨਵਾਂ ਲੈ ਕੇ ਆਏ ਨੇ ਆਪਾਂ?
ਹਾਂਜੀ ਹਾਂਜੀ। ਇਸ ਵਾਰ ਨਾ ਜੀ ਅਸੀਂ ਨੇ ਜਿਵੇਂ ਦੀ ਆਹ ਪਹਿਲਾਂ ਇੱਥੇ ਫਤਿਹ ਵਾਲਾ ਲੋਗੋ ਲਾਉਣੇ ਹੁੰਦੇ ਆ, ਆਹ ਨਵਾਂ ਲੋਗੋ ਬਣਾਇਆ ਹੈਗਾ ਜੀ।
ਹਾਂਜੀ ਹਾਂ, ਠੀਕ ਹੈ ਵੀਰੇ। ਇਹ ਆਪ ਤਿਆਰ ਕਰਿਆ?
ਇਹ ਬਿਲਕੁਲ ਨਵਾਂ ਆਪ ਹੀ ਡਰਾਇੰਗ ਕਰਦੇ ਹਾਂ ਜੀ ਅਸੀਂ, ਜੋ ਵੀ ਕੰਮ ਹੁੰਦਾ ਗਾ ਇਹ ਨਵਾਂ ਹੀ ਹੈਗਾ ਜੀ।
ਹਾਂਜੀ ਹਾਂਜੀ, ਹੂੰ ਹੂੰ, ਠੀਕ ਹੈ ਵੀਰੇ।
ਅਤੇ ਇਹਦੇ ਨਾਲ ਬਲੂ ਜਿਹੇ ਕਲਰ ਨਾਲ ਜ਼ਿਆਦਾ ਸੋਹਣਾ ਲੱਗਣ ਲੱਗ ਗਿਆ ਇਹ।
ਹਾਂਜੀ ਹਾਂਜੀ,
ਬਾਕੀ ਆਹ ਖੰਡੇ ਵਗੈਰਾ ਹੋ ਗਏ ਜੀ, ਇਹ ਸਾਰਾ ਕੰਮ ਰੇਡੀਅਮ 'ਚ ਹੋਇਆ ਹੋਇਆ ਜੀ।
ਠੀਕ ਹੈ ਵੀਰੇ।
ਇਹ ਸਮਝ ਲਓ ਤੁਸੀਂ ਇਹਦੀ ਘੱਟੋ ਘੱਟ 10-15 ਸਾਲ ਦੀ ਤਾਂ ਲਾਈਫ ਹੈਗੀ ਹੋਈ ਹੈਗੀ।
ਇੱਕ ਤਰ੍ਹਾਂ ਦਾ ਪੇਂਟ ਆਪਾਂ ਕਹਦੀਏ।
ਪੇਂਟ ਤੋਂ ਵੀ ਜ਼ਿਆਦਾ ਵਧੀਆ ਹੈਗਾ ਜੀ, ਭੱਠੀ ਪੇਂਟ ਹੀ ਮੰਨੋ ਤੁਸੀਂ।
ਠੀਕ ਹੈ, ਵੀ ਨਾ ਤਾਂ ਇਹ ਫੇਡ ਹੋਵੇ।
ਇਹ ਨਾ ਤਾਂ ਖਰਾਬ ਹੋਵੇ ਜੀ, ਨਾ ਫੇਟ ਹੋਵੇ।
ਹੂੰ ਹੂੰ, ਹਾਂਜੀ ਹਾਂ,
ਇੱਕ ਰਾਤ ਨੂੰ ਜਦੋਂ ਗੱਡੀ ਜਾਂਦੀ ਹੈਗੀ ਜਾਂ ਦਿਨੇ ਵੀ ਇਹਦੇ ਗਲੋ ਕਰਦੀ ਹੈ ਜੀ। ਦੇਖੋ ਜੀ, ਸਾਡਾ ਜੋ ਵੀ ਪਾਲਕੀ ਸਾਹਿਬ ਬਣਦੀ ਹੈਗੀ ਉਹ 'ਤੇ ਅਸੀਂ ਆਹ ਲੋਗੋ ਪੱਕਾ ਹੀ ਲਾਉਣੇ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਪਹਿਲਾਂ ਇਹਦਾ ਵੀ ਅਸੀਂ ਨੇ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਕਰਤਾ।
ਹੂੰ,
ਪਹਿਲਾਂ ਅਸੀਂ ਹਲਕਾ ਜਿਹਾ ਡਿਜ਼ਾਈਨ ਸੀ ਇਹਦੇ ਨਾਲ, ਆਹ ਅਸੀਂ ਨੇ ਬਾਉਂਡਰੀ ਨਵੀਂ ਬਣਾਤੀ ਜੀ।
ਇਹਦੇ ਆਲੇ ਦੁਆਲੇ ਬਾਉਂਡਰੀ ਆਪਾਂ ਕਰਤੀ।
ਹਾਂਜੀ, ਇੱਕ ਕਲਰ ਚੇਂਜ ਕਰਤਾ, ਇਹਦੇ ਵਿੱਚ ਯੈਲੋ ਕਰਤਾ, ਇਹ ਥੋੜ੍ਹਾ ਜਿਹਾ ਜ਼ਿਆਦਾ ਸੋਹਣਾ ਲੱਗਦਾ ਸਾਨੂੰ ਜੀ।
ਠੀਕ ਹੈ, ਹਾਂਜੀ ਹਾਂਜੀ, ਹੂੰ। ਲੈ ਵੀ ਇਹ ਆਪਾਂ ਕਹੀਏ ਹੇਮਕੁੰਟ ਸਾਹਿਬ ਦਾ ਬਈ ਹਨਾ, ਹੇਮਕੁੰਟ ਪਰਬਤ ਦਾ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਬਣਾਇਆ, ਉਹਨਾਂ ਦੀ ਤਸਵੀਰ ਹੈ।
ਹਾਂਜੀ, ਜੋ ਵੀ ਸਾਡੀਆਂ ਪਾਲਕੀ ਸਾਹਿਬ ਬਣਦੀਆਂ ਨੇ ਉਹਨਾਂ 'ਤੇ ਪੱਕਾ ਲੱਗਿਆ ਹੋਊਗਾ ਜੀ ਇਹ।
ਠੀਕ ਹੈ ਜੀ। ਤੇ ਬਈ ਹਨਾ ਜੰਮੂ ਕਸ਼ਮੀਰ ਜਿਹੜੀ ਪਾਲਕੀ ਸਾਹਿਬ ਆਪਣੀ ਜਾਣੀ ਹੈ ਇਹ।
ਹਾਂਜੀ ਹਾਂਜੀ, ਉੱਥੇ ਜਾਣੀ ਹੈ ਜੀ। ਹਾਂਜੀ, ਬਾਕੀ ਇੱਕ ਹਾਂ ਅੰਮ੍ਰਿਤ ਛਕੋ ਸਿੰਘ ਸਜੋ, ਜਿਵੇਂ ਆਹ ਲੱਗਿਆ ਹੋਇਆ, ਇਹ ਵੀ ਇੱਕ ਤਰ੍ਹਾਂ ਦਾ ਆਪਣਾ ਐਡ ਹੋ ਗਈ ਨਾਲ ਤਾਂ ਨਾਲੇ ਬਹੁਤ ਵਧੀਆ ਲੱਗਦਾ ਜੀ ਲੱਗਿਆ ਹੋਇਆ।
ਤੇ ਬਾਕੀ ਗੱਲ ਕਰਦੇ ਆ ਬੈਕ ਸਾਈਡ ਤੋਂ, ਹਰੇਕ ਜਿੱਥੇ ਜਿੱਥੇ ਬਈ ਕੋਈ ਸਟਿੱਕਰ ਲੱਗਣਾ। ਹਾਂ ਹਾਂ, ਹਾਂਜੀ ਹਾਂਜੀ, ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਬਾਈ ਬਾਕੀ ਜਿੱਥੇ ਵੀ ਬਾਈ ਉਹਨਾਂ ਸਟਿੱਕਰ ਲਾਇਆ ਹੈ ਬਾਈ ਹਨਾ, ਤੁਸੀਂ ਕਹਿ ਨਹੀਂ ਸਕਦੇ ਬਾਈ ਹਨਾ ਇੱਥੇ ਯਾਰ ਇਹ ਸਟਿੱਕਰ ਹੋਣਾ ਨਹੀਂ ਚਾਹੀਦਾ ਸੀਗਾ।
ਹਾਂਜੀ ਹਾਂਜੀ, ਇਹ ਦੇਖ ਕੇ ਕਰਨਾ ਪੈਂਦਾ ਜੀ ਸਭ ਕੁਛ।
ਤੇ ਬਾਕੀ ਇੱਧਰਲੀ ਸਾਈਡ ਵੀ ਹਨਾ ਬਾਈ ਹੋਰਾਂ ਨੇ ਜਿਹੜੇ ਸਟਿੱਕਰ ਲਾਏ ਨੇ, ਹੈ ਤਾਂ ਉੱਧਰ ਵੀ ਸੇਮ ਤੇ ਇੱਧਰ ਵੀ ਸੇਮ ਨੇ ਬਾਈ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋਗੇ।
ਇਹ ਵੀਰੇ ਦੇਖ ਕੇ ਕਰਨਾ ਪੈਂਦਾ ਵੀ ਕਿਤੇ ਊਈਂ ਆਪਾਂ ਬਿਨਾਂ ਮਤਲਬ ਤੋਂ ਥੱਪੀ ਜਾਈਏ, ਉਹ ਵੀ ਬੁਰਾ ਲੱਗਦਾ ਜੀ।
ਹਾਂਜੀ ਹਾਂ,
ਜਿੰਨੀ ਕੁ ਚੀਜ਼ ਸੋਹਣੀ ਲੱਗਦੀ ਆ ਉਸ ਹਿਸਾਬ ਨਾਲ ਹੀ ਲਾਉਣਾ ਪੈਂਦਾ ਹੈਗਾ ਜੀ ਇਹ, ਵੀ ਕਿਹੜਾ ਕਲਰ ਕਿੱਥੇ ਕਿਵੇਂ ਕਿ ਲਾਉਣਾ ਗਾ।
ਹਾਂਜੀ ਹਾਂ, ਠੀਕ ਹੈ ਵੀਰੇ।
ਹਾਂਜੀ
ਲਓ ਬਈ ਹਨਾ, ਤੇ ਤੁਸੀਂ ਆਪ ਦੱਸੋ ਬਈ ਹਨਾ ਬਾਕੀ ਕਿਵੇਂ ਲੱਗੇ। ਤੇ ਬਾਕੀ ਬਾਈ ਹੋਰਾਂ ਨੇ ਛੋਟੀ ਜਿਹੀ ਸੇਵਾ ਸਾਡੇ ਵਾਸਤੇ ਵੀ ਨਿਭਾਤੀ ਹਨਾ, ਆਪਣਾ ਚੈਨਲ ਦਾ ਲੋਗੋ।
ਹਾਂਜੀ ਹਾਂ ਹਾਂਜੀ
ਤੇ ਮੈਂ ਹੁਣ ਬਾਈ ਗੱਲ ਕਰਾਂ ਵੀ ਆਪਾਂ ਇਸ ਤੋਂ ਇਲਾਵਾ ਬਾਈ ਹਨਾ ਆਪਣੇ ਕਿਹੜੇ ਕਿਹੜੇ ਕੰਮ ਨੇ, ਬਾਈ ਹੋਰਾਂ ਦੱਸ ਦਿਓ ਕੀ ਕੁਝ ਕਰਵਾ ਸਕਦੇ ਨੇ, ਆਪਣਾ ਨੰਬਰ ਵੀ ਬੋਲ ਹੀ ਦਿਓ।
ਹਾਂਜੀ ਵੀਰ ਜੀ, ਮੇਰਾ ਨਾਮ ਸ਼ਿੰਦਾਰ ਧੂਰੀ, ਬਾਗੜੀਆਂ ਰੋਡ, 9417242250।
ਹਾਂਜੀ ਹਾਂਜੀ ਬਾਈ।
ਅਤੇ ਆਪਣੇ ਕੋਲੇ ਜੀ ਜਿਵੇਂ bike lamination, camera lamination, laptop lamination, ਸਟਿੱਕਰਾਂ ਦੀ ਜਿਹੜੀ ਮਰਜ਼ੀ ਵੈਰਾਈਟੀ ਹੋਵੇ ਸਾਰੀ, ਸਟਿੱਕਰਾਂ ਦਾ ਕੰਮ, ਲੇਜ਼ਰਾਂ ਦਾ ਕੰਮ, ਲੇਜ਼ਰ 'ਤੇ ਕਟਿੰਗ ਹੋਵੇ ਕੋਈ ਵੀ, ਉਹ ਵੀ ਕੰਮ ਕਰਦੇ ਹਾਂ ਜੀ ਆਪਾਂ।
ਹੂੰ ਹੂੰ ਹਾਂਜੀ ਹਾਂ, ਠੀਕ ਹੈ ਵੀਰੇ।
ਹਾਂਜੀ, ਮੋਬਾਇਲ ਸਕਿੰਨਾਂ ਦਾ ਹੋਇਆ ਵਾ ਜਿਵੇਂ।
ਤੇ ਬਾਈ ਹਨਾ ਬਾਕੀ ਕੋਈ ਵੀ ਕੰਮ ਕਰਵਾਉਣਾ ਬਾਕੀ ਬਾਈ ਹੋਰਾਂ ਤੁਸੀਂ ਕਰਵਾ ਸਕਦੇ ਹੋ ਕੋਈ ਵੀ।
ਹਾਂਜੀ ਹਾਂਜੀ,
ਬਾਕੀ ਬਾਈ ਨੂੰ ਕਾਲ ਕਰ, ਨੰਬਰ ਬੋਲ ਦਿਓ ਤੁਸੀਂ।
9417242250 ਜੀ।
ਹਾਂਜੀ ਬਾਈ, ਤੁਸੀਂ ਕਾਲ ਕਰ ਸਕਦੇ ਹੋ ਬਾਈ ਹੋਰਾਂ ਨੂੰ ਬਾਈ, ਠੀਕ ਆ, ਕੋਈ ਵੀ ਗੱਲਬਾਤ ਕਰਨੀ ਆ।
ਬਾਕੀ ਆਪਣਾ ਜੀ ਲਗਭਗ 20-25 ਸਾਲ ਪੁਰਾਣਾ ਕੰਮ ਆ। ਹਾਂਜੀ,
ਬਹੁਤ ਪੁਰਾਣੇ ਨੇ ਬਾਈ ਹਨਾ ਬਾਈ ਹੋਰੀ। ਬਾਈ ਹੋਰਾਂ ਦਾ ਵੈਸੇ ਤਾਂ ਨਾਮ ਦੱਸਣ ਦੀ ਲੋੜ ਹੀ ਨਹੀਂ, ਧੂਰੀ 'ਚ ਹਰੇਕ ਬੰਦੇ ਦੀ ਜ਼ਬਾਨ ਤੇ ਆ ਵੀ ਜਿਹਦੇ ਬਾਈਕ ਜਾਂ ਕਾਰ ਆਈ ਹੁੰਦੀ। ਈਵਨ ਕਿ ਟਰਾਲੀਆਂ ਦਾ ਕੰਮ ਵੀ ਬਾਈ ਹੋਰਾਂ ਨਾਲ ਬਹੁਤ ਵਧੀਆ, ਜੇ ਸਟਿੱਕਰ ਲੱਗਦੇ ਨੇ ਟਰਾਲੀਆਂ ਨੂੰ, ਉਹ ਵੀ ਬਹੁਤ ਸੋਹਣਾ ਕੰਮ ਕਰਦੇ ਨੇ ਬਾਈ ਹੋਰੀ।
ਆਪਣੇ ਕੋਲੇ ਜੀ ਫੈਂਸੀ ਬੰਦੇ ਹੀ ਆਉਂਦੇ ਨੇ, ਜਿਹਨੇ ਸ਼ੌਕੀਆ ਕੰਮ ਕਰਾਉਣਾ ਉਹ ਬੰਦਾ ਹੀ ਆਊ ਆਪਣੇ ਲਵੇ।
ਹਾਂ ਠੀਕ ਹੈ ਫਿਰ ਵੀਰੇ ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।